ਇਹ ਜਿਹੜਾ ਨੇਮ ਹੈ, ਇਹ ਜਿਹੜੀ ਮਰਿਆਦਾ ਪੱਕੇ ਰੂਪ ਦੇ ਅੰਦਰ ਲਾਗੂ ਹੋ ਗਈ ਸੀ। ਕਿੱਥੇ? ਜਦੋਂ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਜਿਸ ਜਗ੍ਹਾ ਤੇ ਕਰਤਾਰਪੁਰ ਦੀ ਉਹ ਧਰਤੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਪ੍ਰਚਾਰ ਫੇਰੀਆਂ ਤੋਂ ਫਿਰ ਅਖੀਰੀ ਪੜਾਅ ਸੱਚੇ ਸਾਹਿਬ ਜੀ ਮਹਾਰਾਜ ਕਰਤਾਰਪੁਰ ਦੀ ਧਰਤੀ ਦੇ ਉੱਤੇ ਸੱਚੇ ਪਾਤਸ਼ਾਹ ਵਿਚਰਦੇ ਨੇ, ਜਿੱਥੇ ਬੈਠ ਕੇ ਮੇਰੇ ਬਾਬੇ ਨੇ ਖੇਤਾਂ ਦੇ ਵਿੱਚ ਹਲ ਵੀ ਚਲਾਇਆ, ਮੰਜੀ ਬੈਠ ਅਵਤਾਰਾ ਵੀ ਕੀਤਾ ਤੇ ਭਾਈ ਗੁਰਦਾਸ ਸਾਹਿਬ ਉਹਨਾਂ ਨੇ ਆਪਣੀਆਂ ਵਾਰਾਂ ਜ਼ਿਕਰ ਕੀਤਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦਾ ਬਹੁਤ ਵੱਡਾ ਦ੍ਰਿਸ਼ਟਾਂਤ ਜਿਹੜਾ ਹੈ, ਬਹੁਤ ਸਾਰੇ ਬਿਰਤਾਂਤ ਆਪਾਂ ਭਾਈ ਗੁਰਦਾਸ ਸਾਹਿਬ ਜੀ ਦੀਆਂ ਵਾਰਾਂ ਦੇ ਵਿੱਚੋਂ ਪੜ੍ਹਦੇ ਹਾਂ। ਔਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦਿਹਾੜਾ ਹੁੰਦਾ ਹੈ ਤੇ ਉਸ ਵੇਲੇ ਅਸੀਂ ਚਾਹੇ ਗੁਰੂ ਕੇ ਕੀਰਤਨੀਏ ਨੇ, ਵਿਚਾਰਵਾਨ ਨੇ, ਢਾਡੀ ਸਾਹਿਬਾਨ ਨੇ, ਜਿਵੇਂ ਅੱਜ ਭਾਈ ਗੁਰਦਿਆਲ ਸਿੰਘ ਲਖਪੁਰ, ਉਹਨਾਂ ਨੇ ਦਾਸ ਤੋਂ ਬਾਅਦ ਹਾਜ਼ਰੀ ਭਰਨੀ ਹੈ। ਉਪਰੰਤ ਬੀਬੀ ਬਲਜੀਤ ਕੌਰ ਜੀ ਜੋ ਨਾਮ ਸਿਮਰਨ ਕਰਾਉਂਦੇ ਨੇ, ਮਨ ਅੰਤਰ ਆਤਮੇ ਨੂੰ ਜੋੜਨ ਦੀਆਂ ਵਿਚਾਰਾਂ ਰੱਬੀ ਰੂਹ ਨੇ, ਉਹਨਾਂ ਨੇ ਤੁਹਾਡੇ ਨਾਲ ਗੁਰੂ ਦੀਆਂ ਵਿਚਾਰਾਂ, ਆਓ ਸਖੀ ਹਰ ਮੇਲ ਕਰਿਹਾ, ਮੇਰੇ ਹਰ ਪ੍ਰੀਤਮ ਕਾ ਕੋਈ ਦੇ ਸੁਨੇਹਾ, ਤੁਹਾਡੇ ਨਾਲ ਉਹ ਵਿਚਾਰਾਂ ਦੀ ਸਾਂਝ ਪਾਉਣੀ ਹੈ। ਖੈਰ, ਰਹੋ ਵਿਚਾਰ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ, ਗੁਰੂ ਘਰਾਂ ਦੇ ਅੰਦਰ ਜਿਹੜਾ ਇਹ ਦੋ ਟਾਈਮ ਦਾ ਨੇਮ ਹੈ, ਇਹਦਾ ਬਲ ਨੂੰ ਬੱਝ ਗਿਆ ਪੱਕੇ ਰੂਪ ਦੇ ਅੰਦਰ। ਭਾਈ ਗੁਰਦਾਸ ਸਾਹਿਬ ਨੇ ਲਿਖਿਆ, ਕਹਿੰਦੇ, ਸੋ ਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਸੰਧਿਆ ਦਾ ਸਮਾਂ, ਸੋਦਰ ਦੀ ਪਾਵਨ ਬਾਣੀ ਦਾ ਜਾਪ, ਆਰਤੀ ਦੇ ਸ਼ਬਦ ਤੇ ਅੰਮ੍ਰਿਤ ਵੇਲੇ ਵੀ ਉਸ ਮਾਲਕ ਦੇ ਨਾਲ ਜੁੜਨ ਦੀ ਵਿਚਾਰ ਜਿਹੜੀ ਸੀ, ਮਾਲਕ ਨਾਲ ਜੁੜਿਆ ਜਾਂਦਾ ਸੀ, ਉਸ ਮਾਲਕ ਦੀ ਬਾਣੀ ਨਾਲ ਜੁੜਿਆ ਜਾਂਦਾ ਸੀ, ਸਿਮਰਨ ਨਾਲ ਜੁੜਿਆ ਜਾਂਦਾ ਸੀ। ਇਹ ਦਾਤੇ ਨੇ ਬਖਸ਼ਿਸ਼ਾਂ ਕਰ ਦਿੱਤੀਆਂ ਸਨ ਕਰਤਾਰਪੁਰ ਦੀ ਧਰਤੀ ਦੇ।